ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਨੇਫੇ ਉੱਤੇ ਚਿੜੀ ਬਣਾਉਣ ਦਾ ਤਰੀਕਾ। ਤਰੀਕੇ ਕਈ ਤਰ੍ਹਾਂ ਦੇ ਹੁੰਦੇ ਆ, ਪਰ ਅੱਜ ਆਪਾਂ ਤੁਹਾਨੂੰ ਇੱਕ ਤਰੀਕਾ ਦੱਸਦੇ ਹਾਂ। ਉੱਪਰੋਂ ਆਪਾਂ ਮਿਣ ਕੇ ਨਿਸ਼ਾਨ ਲਗਾ ਲੈਣਾ ਪਹਿਲਾਂ, ਜਿੰਨਾ ਵੀ ਆਪਾਂ ਨੇਫਾ ਅੰਦਰ ਨੂੰ ਫੋਲਡ ਕਰਨਾ, ਤੇ ਆਪਾਂ ਦੋ ਇੰਚ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ। ਤੇ ਇਸ ਨੂੰ ਆਪਾਂ ਟੇਢਾ ਕਰਕੇ ਇਸ ਤਰ੍ਹਾਂ ਫੋਲਡ ਕਰ ਲੈਣਾ ਤੇ ਜਿੰਨੀ ਆਪਾਂ ਸਿਲਾਈ ਲਾਉਣੀ ਇੱਕ ਨਿਸ਼ਾਨ ਇਹ ਲਗਾ ਲਾਂਗੇ। ਜੇ ਆਪਾਂ ਇਹ ਡਬਲ ਫੋਲਡ ਕਰਨੀ ਹੈ, ਅੰਡਰਗਰਾਉਂਡ ਸਿਲਾਈ ਕਰਨੀ ਹੈ, ਫਿਰ ਆਪਾਂ ਥੋੜ੍ਹੀ ਜਿਹੀ ਵੱਧ ਸਿਲਾਈ 'ਚ ਰੱਖਾਂਗੇ। ਜੇ ਆਪਾਂ ਨੇ ਇੰਟਰਲੋਕ ਹੀ ਕਰਨਾ, ਫਿਰ ਆਪਾਂ ਉਸ ਹਿਸਾਬ ਨਾਲ ਥੋੜ੍ਹੀ ਘੱਟ ਸਿਲਾਈ ਕਰ ਲਾਂਗੇ। ਇਸ ਤਰ੍ਹਾਂ ਆਪਾਂ ਹੁਣ ਸਿਲਾਈ ਲਗਾਵਾਂਗੇ। ਸਿਲਾਈ ਨੂੰ ਆਪਾਂ ਡਬਲ ਕਰ ਲੈਣਾ ਫਿਰ ਉੱਪਰੋਂ। ਇਸ ਤਰ੍ਹਾਂ ਆਪਾਂ ਸਾਰੀ ਜਿਹੜੀ ਝੋਲੀ ਦੀ ਹੈ ਸਿਲਾਈ ਉਹ ਮਾਰ ਲੈਣੀ ਹੈ। ਤੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਕਰਕੇ ਇਹਨਾਂ ਦੀ ਚਿੜੀ ਬਣਾ ਲਾਂਗੇ। ਇਹ ਬਿਲਕੁਲ ਸੌਖਾ ਜਿਹਾ ਤਰੀਕਾ ਹੈ। ਇਸ ਤਰ੍ਹਾਂ ਇਹ ਆਪਣਾ ਨੇਫਾ ਜਿਹੜਾ ਬਣ ਕੇ ਹੋ ਗਈ ਤਿਆਰ। ਹੁਣ ਇਹਨੂੰ ਆਪਾਂ ਫੋਲਡ ਕਰ ਲਾਂਗੇ। ਜਿੰਨਾ ਕੁ ਕੱਪੜਾ ਆਪਾਂ ਵੱਧ ਰੱਖਿਆ ਹੁੰਦਾ ਨੇਫੇ ਵਾਸਤੇ, ਉਨਾ ਆਪਾਂ ਫੋਲਡ ਕਰਨਾ। ਇਸ ਤਰ੍ਹਾਂ ਆਪਣੀ ਚਿੜੀ ਬਣ ਕੇ ਇਹ ਰੈਡੀ ਹੋ ਗਈ ਹੈ ਸੌਖੇ ਜਿਹੇ ਤਰੀਕੇ ਦੇ ਨਾਲ। ਤੇ ਕਮੈਂਟ ਕਰਕੇ ਦੱਸਣਾ ਤੁਸੀਂ ਕੌਣ ਕੌਣ ਇਸ ਤਰ੍ਹਾਂ ਚਿੜੀ।